ਜੀ ਦੱਸੋ, ਦੱਸੋ, ਦੱਸੋ ਪਲੀਜ਼। ਉਹ ਆਕਸੀਜਨ ਵਾਲੀ ਗੱਲ ਦੱਸੋ।
ਕੀ ਗੱਲ?
ਦੱਸੋ ਨਾ ਪਲੀਜ਼। ਉਹ ਵਾਹਿਗੁਰੂ।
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 ਵਾਹਿਗੁਰੂ, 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 ਵਾਹਿਗੁਰੂ। ਤੇਰਾ ਭਾਣਾ ਮੀਠਾ ਲਾਗੇ, ਨਾਨਕ ਨਾਮ ਪਦਾਰਥ ਮੰਗੇ।
ਆਕਸੀਜਨ ਕਿੱਥੋਂ ਨਿਕਲਦੀ ਜੇ? ਉਹ ਨਾ ਰਹਿ ਜਾਏ ਗੱਲ।
ਆਕਸੀਜਨ ਤੇ ਪਲਾਂਟ ਵੀ ਜਿਹੜੇ ਨਾ, ਬਿਨਾਂ ਆਕਸੀਜਨ ਦੇ ਨਹੀਂ ਚੱਲਦੇ। ਪਲਾਂਟ ਵਿੱਚ 38 ਸਾਲ ਨੌਕਰੀ ਕੀਤੀ ਹੈ। ਪਹਿਲੇ ਆਕਸੀਜਨ ਪਲਾਂਟ ਲਗਾਇਆ, ਤਬ ਪੱਥਰ ਲੋਹਾ ਪਿਘਲਦਾ ਪਾਣੀ ਵਾਂਗੂ। ਬਾਲਟੀਆਂ ਦੇਖਿਆ ਤੁਸੀਂ, ਫੋਟੋ ਦੇਖੀ ਹੋਣੀ ਹੈ ਤੇ ਜੋ ਆਕਸੀਜਨ ਦੇ ਨਾਲ ਪੱਥਰ ਨੂੰ ਗਾਲਦੇ ਨੇ।
ਅੱਛਾ ਜੀ।
ਹਾਂ, ਤੇ ਉਹ ਫਿਰ ਤਾਂ ਲੋਹਾ ਬਣਦਾ ਹੈ। ਸਮਝੇ ਨਹੀਂ? ਤੇ ਜ਼ਿੰਦਗੀ ਹੈ ਤੇ ਵਾਹਿਗੁਰੂ ਹੈ, ਵਾਹਿਗੁਰੂ ਹੈ।
ਆਕਸੀਜਨ ਵਾਹਿਗੁਰੂ ਹੈ। ਆਕਸੀਜਨ ਕਿੱਦਾਂ ਮਿਲਦੀ? ਵਾਹਿਗੁਰੂ ਨਾਲ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਉਹ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ।
ਵਾਹਿਗੁਰੂ।
ਤੇ ਅੱਜ ਮੈਂ ਬੜਾ ਭਾਗਾਂ ਵਾਲਾ ਕਿ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਕੇ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।